ਮਿੱਤਰੋ ਵੇਨੇ ਆ ਚੱਲ ਆ ਹੀ ਸੈੱਟ ਆ, ਆ ਹੀ ਸ਼ਾਹ soota ਮਾਰਿਆ ਨਾ ਥੱਲੇ ਚੱਕ। ਆ ਗਈ ਓਏ, ਮੈਂ ਦੋ ਵੋਲਟਾਂ ਤੇ ਚੱਲੀ ਜਾਂਦੀ ਮੋਟਰ ਏ। ਲਾ
ਨਹੀਂ ਕਰਦਾ, ਲਾਲ ਬੱਤੀ ਵਿਖਾਈ ਜਾਂਦਾ।
ਇਹ ਲਾਲ ਬੱਤੀ ਵਿਖਾਈ ਜਾਂਦਾ, ਕੱਟਦਾ ਨਹੀਂ ਗਿਆ, ਸਟਾਰਟਰ 'ਚ ਨੁਕਸਾ ਕਾਕਾ
ਕੱਟ ਵੀ ਥੋੜਾ
ਹੈ।
ਸਾਰੇ ਨਹੀਂ ਕੱਟਦੇ।
ਨਹੀਂ ਫਿਰ ਇਹਦੇ 'ਚ ਦਿੱਕਤ ਆ ਕਿ ਉੱਪਰਲੇ 'ਚ ਆ?
ਨਹੀਂ ਨਹੀਂ, ਮਾੜੀ ਰਿਲੇ ਘਟਾ ਕੇ ਵੇਖੀ ਵੀਰਾ। ਬੱਤੀ ਸਾਰੀ ਤੇਜ਼ ਕਰ।
ਇਹਨਾਂ 'ਚ ਬਾਈ। ਲਓ ਵੀ ਮਿੱਤਰੋ, ਆਪਾਂ ਹੁਣ ਥੋੜੀ ਜਿਹੀ ਰਿਲੇ ਘਟਾ ਕੇ ਦੇਖਾਂਗੇ ਕਿ ਸੈੱਟ ਹੁੰਦਾ ਕਿ ਨਹੀਂ ਹੁੰਦਾ। ਰਿਲੇ ਨੂੰ ਘਟਾਵਾਂਗੇ।
ਬਾਬਾ ਬਾਲੀ ਨਾ ਘਟਾ, ਬਸ ਕਰ।
ਬਾਰਾਂ ਤੇ ਕਰ ਲਈਏ।
ਬਸ ਠੀਕ ਆ।
ਹੁਣ ਕੱਢ ਕੇ ਵੇਖਾਂ। ਉਹ ਲੈ ਫੇਰ ਚੱਲੀ ਜਾਂਦੀ ਦੋਵਾਂ ਤੇ, ਪਾਣੀ ਤਾਂ ਓਨਾ ਹੀ ਕੱਢਦੀ ਆ।
ਉਹ ਲਾ ਦੇ ਮੋਟਰਾਂ ਸਾੜ ਰਹੀ।
ਕੀ ਚੱਕਰ ਹੋਏ ਯਾਰ, ਇਹਨੂੰ ਐ ਕੱਟਣਾ ਚਾਹੀਦਾ ਯਾਰ। ਲਓ ਵੀ ਮਿੱਤਰੋ, ਜਸਵੰਤ ਦਾ sheh ਲੱਗਿਆ ਹੋਵੇ ਤੇ ਦੋ ਫੇਸਾਂ ਤੇ ਮੋਟਰ ਚੱਲ ਜੇ, ਇਹ ਤਾਂ ਹੋ ਨਹੀਂ ਸਕਦਾ ਮਿੱਤਰੋ। ਮੋਟਰ ਨੂੰ ਲਾਈਟ ਚਾਹੀਦੀ ਹੈ ਤਿੰਨ ਫੇਸਾਂ ਦੀ, ਪਰ ਦੋ ਫੇਸਾਂ ਤੇ ਗ੍ਰਿਪ ਕੱਢਣ ਤੋਂ ਬਾਅਦ sheh ਨੂੰ ਚਲਾਉਣੀ ਨਹੀਂ ਚਾਹੀਦੀ ਮੋਟਰ। ਤੇ ਆਖਰਕਾਰ ਕੀ ਨੁਕਸਾ? sheh ਦੇ ਵਿੱਚ ਨੁਕਸਾ, ਸਟਾਰਟਰ ਦੇ ਵਿੱਚ ਨੁਕਸਾ ਜਾਂ ਮੋਟਰ ਦੇ ਵਿੱਚ ਨੁਕਸਾ? ਕਰਦੇ ਹੋ ਵੀਡੀਓ ਸ਼ੇਅਰ ਤੇ ਦੱਸਦੇ ਹਾਂ ਤੁਹਾਨੂੰ ਅੱਗੇ। ਲਓ ਵੀ ਮਿੱਤਰੋ, ਇਹ ਮੋਟਰ ਤੇ ਤਾਂ ਆਪਾਂ ਚੈੱਕ ਕਰ ਲਿਆ, ਹੁਣ ਆਪਾਂ ਚੱਲਾਂਗੇ ਅਗਲੀ ਮੋਟਰ ਤੇ, ਕਿਉਂਕਿ ਇੱਥੇ ਸਾਨੂੰ ਤਾਂ ਲੱਗਦਾ ਵੀ ਜਸਵੰਤ ਦਾ sheh ਜਾਣੀ ਕਿ ਖਰਾਬ ਆ, ਪਰ ਇੱਥੋਂ ਦੇ ਕੁਝ ਕੈਂਡੀਡੇਟ ਇਹ ਕਹਿੰਦੇ ਵੀ ਨਹੀਂ, ਜਸਵੰਤ ਦਾ sheh ਖਰਾਬ ਨਹੀਂ ਹੋ ਸਕਦਾ, ਅਜੇ ਤਾਂ ਅਸੀਂ ਨਵਾਂ ਹੀ ਲਾਇਆ। ਹਾਲਾਂਕਿ ਮਿੱਤਰੋ, ਹੁਣੇ ਹੁਣੇ ਬੱਤੀ ਸੌ ਰੁਪਈਆ ਮੋਟਰ ਤੇ ਲਾ ਕੇ ਹਟੇ ਨੇ, ਮੋਟਰ ਗਈ ਸੜ। ਉੱਤੋਂ ਤਾਂ ਬਿਜਲੀ ਆ ਰਹੀ ਆ, ਪਰ ਇੱਕ ਫੇਸ ਜਦੋਂ ਬੰਦ ਹੋ ਗਿਆ sheh ਨੂੰ ਕੱਟਣਾ ਚਾਹੀਦਾ ਸੀ। ਇਸ ਦਾ ਕਾਰਨ ਅਗਲੀ ਮੋਟਰ ਤੇ ਚੈੱਕ ਕਰਕੇ ਦੱਸਦੇ ਹਾਂ। ਲਓ ਵੀ ਮਿੱਤਰੋ, ਹੁਣ ਸ਼ਾਹ ਦਾ soota ਚੈੱਕ ਕਰਦੇ ਹਾਂ ਅਸੀਂ ਵੀ ਵਾਕਈ ਸਹੀ ਆ ਕਿ ਗਲਤ ਆ, ਕਿ ਜਸਵੰਤ ਵਾਲੇ ਸਹੀ ਨੇ ਕਿ ਉਹ ਗਲਤ ਨੇ। ਹੁਣੇ ਤੁਹਾਡੇ ਸ਼ੱਕ ਦੂਰ ਕਰਦੇ ਨੇ ਤੇ ਆਪਣੇ ਮਿਸਤਰੀ ਸਾਹਿਬ ਜੀ ਚਲਾਉਣਗੇ ਮੋਟਰ। ਬਿਜਲੀ ਮਹਿਕਮੇ 'ਚ ਲੱਗੇ ਨੇ ਵੀਰ ਸਰਦਾਰ ਗੁਰਸੇਵਕ ਸਿੰਘ ਜੀ, ਜਿਨ੍ਹਾਂ ਕੋਲੇ ਯਾਨੀ ਕਿ ਇੱਥੇ ਚਾਲੀ ਪੰਜਾਹ ਕਿੱਲੇ ਵਾਹਣ ਠੇਕੇ ਤੇ। ਉਵੇਂ ਹੀ ਗ੍ਰਿਪ ਹੀ ਬੜੇ ਤਗੜੇ ਨੇ ਯਾਰ। ਹੈਂ ਚੱਕ ਕਰ ਚੱਕ ਮਿੱਤਰ,
ਜਗਾਈ ਤਾਂ ਨਹੀਂ ਮਨਜੀਤ ਬੱਤੀ ਨੇ।
ਜਗਾਊਗਾ ਪਰ ਲਾ ਦਾ ਲੈ।
ਇਹ ਠਹਿਰ ਕੇ ਚੱਲਦਾ ਹੁੰਦਾ।
ਚੱਲੀ ਨਹੀਂ ਮੋਟਰ। ਕਿੰਨਾ ਟਾਈਮ ਹੋ ਗਿਆ? ਇੰਨਾ ਟਾਈਮ ਯਾਰ ਤੁਹਾਡੀ ਭਾਵੇਂ ਕਿੰਨੇ ਚਿਰ ਬਾਅਦ ਚੱਲੀ ਹੈ ਨਾ। ਚੱਕ ਲਿਆ ਪਾਣੀ। ਲੈ ਵੀ ਮਿੱਤਰੋ, ਵੇਨੇ ਆ ਚੱਲ ਆ ਹੀ ਸੈੱਟ ਆ, ਆ ਹੀ ਸ਼ਾਹ soota ਮਾਰਿਆ ਨਾ ਥੱਲੇ ਚੱਕ ਕੇ ਉਹਨੇ।
ਸਹੀ ਹੈ ਕੰਮ ਹਨਾ, ਉਹ ਖਰਾਬ।
ਉਹ ਬਈ ਖਰਾਬ ਆ, ਜਸਵੰਤ ਦਾ ਖਰਾਬ ਆ। ਲਾ ਹਾਂ ਉੱਤੇ ਚੱਲਦੀ ਕਿ ਨਹੀਂ ਸਿੱਧੀ।
ਯਾਰ ਮੈਂ ਵੀ ਅੱਗੇ ਆ ਨਾ ਗੁਰੂਆ, ਇਹਦਾ ਉਹਨੂੰ ਬਦਲੋ ਯਾਰ, ਮੋਟਰ ਮੋਟਰ ਦਾ ਨੁਕਸਾਨ ਕਰਾਉਣ।
ਹਟ ਆਏ।
ਵੇਖ ਕੇ ਵੇਖ ਕੇ ਮੇਰਾ ਸ਼ੇਰ, ਵੇਖ ਕੇ ਵੇਖ ਕੇ ਮੇਰਾ ਸ਼ੇਰ।
ਨਹੀਂ, ਐਵੇਂ ਤੇ ਟਾਈਮ ਲਾ ਕੇ ਚਲਾਉਂਦੇ ਆ।
ਚੱਕ ਲੈਟ ਹੀ ਗਈ ਚਲੀ ਓਏ,
ਲੈਟ ਹੀ ਗਈ ਚਲੀ।
ਸਹੀ ਹੋ ਗਿਆ ਹੁਣ ਤਾਂ।
ਲੈਟ ਹੀ ਗਈ ਚਲੀ। ਵੈਸੇ ਆਹ ਸਹੀ ਆ ਬਈ, ਆ ਜਸਵੰਤ ਵਾਲਿਆਂ 'ਚ ਨੁਕਸ ਹੈਗਾ ਜੀ।
ਪਹਿਲੀ ਗੱਲ ਤਾਂ ਮੋਟਰ ਹੀ ਬੜਾ ਟਾਈਮ।
ਲਓ ਵੀ ਮਿੱਤਰੋ, ਇਹਦੀ ਰਿਪੇਅਰ ਕਰਾਂਗੇ ਹੁਣ ਆਪਾਂ। ਤਾਂ ਮਿੱਤਰੋ, ਨੁਕਸ ਨਿਕਲਿਆ ਜਸਵੰਤ ਦੇ sheh 'ਚ। ਨਵੇਂ sheh ਦੇ ਵਿੱਚ ਤੁਸੀਂ ਇਦਾਂ ਚੈੱਕ ਕਰਕੇ ਵੇਖ ਲਿਆ ਕਰੋ। ਕਈ ਵਾਰਾਂ ਜਿਹੜੀ ਇਹਨਾਂ ਦੀ ਮੋਟਰ ਸੜਨ ਦਾ ਕਾਰਨ ਹੀ sheh ਸੀਗਾ, ਕਿਉਂਕਿ ਉੱਤੋਂ ਫੇਸ ਆਈ ਗਈ, ਦੋ ਦੋ ਫੇਸ ਲਾਈਟ ਆਈ ਗਈ ਤੇ ਇਹਨਾਂ ਨੇ ਆਖਿਆ ਵੀ sheh ਤਾਂ ਚਲਾਈ ਜਾਂਦਾ, ਤੇ ਇਹਨਾਂ ਨੇ ਗੌਰ ਨਾ ਕੀਤੀ ਤੇ ਮੋਟਰ ਗਈ ਚੱਲੀ ਤੇ ਇੱਥੋਂ ਗਈ ਸੜ। ਇਸ ਕਰਕੇ ਜਦੋਂ ਵੀ ਆ sheh ਤੁਸੀਂ ਇਸ ਤਰੀਕੇ ਨਾਲ ਚੈੱਕ ਕਰ ਲਿਆ ਕਰੋ, ਇੱਕ ਫੇਸ ਕੱਢ ਕੇ ਵੇਖ ਲਿਆ ਕਰੋ ਵੀ sheh ਸੈੱਟ ਹੈ ਜਾਂ ਨਹੀਂ। ਠੀਕ ਆ ਮਿੱਤਰੋ, ਤੇ ਆਹ ਕਾਰਨ ਸੀ ਤੇ ਇਹ ਹਰ ਇੱਕ ਕਿਸਾਨ ਨਾਲ ਇਹ ਗੱਲ ਸ਼ੇਅਰ ਕੀਤੀ ਜਾਵੇ ਤਾਂ ਜੋ ਹਰ ਇੱਕ ਕਿਸਾਨ ਨੂੰ ਪਤਾ ਲੱਗ ਸਕੇ।